ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਦਲਬੀਰ ਸਿੰਘ ਭੂਰਾ। ਸੋ ਅੱਜ ਅਸੀਂ ਛੱਬੀ ਜਨਵਰੀ ਵਾਲੇ ਦਿਨ ਅਸੀਂ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਤਾਂ ਅੱਜ ਝੰਡਾ ਚੜਾਓਗੇ ਤੇ ਤੁਸੀਂ ਇਹ ਵੇਖ ਲਓ ਵੀ ਅੱਜ ਤੁਹਾਡੇ ਵਿਰੋਧ ਦੇ ਵਿੱਚ ਜਿਹੜੇ ਕਿਸਾਨ ਤੇ ਮਜ਼ਦੂਰ ਕਿੰਨੇ ਪੂਰੇ ਭਾਰਤ ਦੇ ਵਿੱਚ, ਇੱਕ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਕਿੰਨੇ ਲੋਕ ਤੁਹਾਡੇ ਵਿਰੋਧ ਦੇ ਵਿੱਚ ਸੜਕਾਂ ਤੇ ਨਿਤਰੇ ਹੋਏ ਆ। ਜਿਹੜੇ ਤੁਸੀਂ ਆਪਣੇ ਮੂੰਹੋਂ ਕਹੀਆਂ ਹੋਈਆਂ ਗੱਲਾਂ, ਐਮਐਸਪੀ ਗਰੰਟੀ, ਉਹ ਸਵਾਮੀਨਾਥ ਦੀ ਰਿਪੋਰਟ, ਆਪਣੇ ਮੂੰਹੋਂ ਕਹੀਆਂ ਹੋਈਆਂ ਗੱਲਾਂ, ਅਸੀਂ ਉਹੀ ਆਪਣੇ ਹੱਕ ਮੰਗ ਰਹੇ ਆ। ਇਹਨਾਂ ਹੱਕਾਂ ਦੀ ਖਾਤਰ ਅਸੀਂ ਬਾਰਡਰਾਂ ਤੇ ਬੈਠੇ ਹੋਏ ਆ ਤੇ ਬਾਰਡਰਾਂ ਤੇ ਅਸੀਂ ਹੁਣ ਪੰਤਾਲੀ ਫੇਰ ਨਵੇਂ ਸਿਰੋਂ ਸ਼ਹੀਦ ਕਰਵਾ ਲਏ ਆ, ਚਾਰ ਸੌ ਤੋਂ ਵੱਧ ਅਸੀਂ ਫੱਟੜ ਕਰਵਾ ਲਏ ਆ। ਤੇ ਆਹ ਤੁਸੀਂ ਕਾਫਲਾ ਵੇਖ ਸਕਦੇ ਜੇ ਟਰੈਕਟਰਾਂ ਦਾ, ਲੰਮੇ ਦਾ ਲੰਮਾ ਕਾਫਲਾ। ਮੈਂ ਕੱਲੇ ਕੱਲੇ ਟਰੈਕਟਰ ਤੇ ਨਿਗਾਹ ਮਰਾਊਂਗਾ ਔਰ ਕੱਲੇ ਕੱਲੇ ਟਰੈਕਟਰ ਦੀ ਨਿਗਾਹ ਮਾਰ ਕੇ ਤੁਸੀਂ ਵੇਖ ਲਿਓ ਕਿ ਕਿੰਨੇ ਲੋਕ ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ ਸੜਕ ਤੇ ਆ ਕੇ ਨਿਕਲੇ ਹੋਏ ਆ। ਅਜੇ ਇਹ ਕਾਫਲਾ ਤੁਸੀਂ ਗਿਣਤੀ ਨਹੀਂ ਅੱਜ ਹੋ ਸਕਦੀ ਮੋਦੀ ਜੀ, ਇਹਨਾਂ ਟਰੈਕਟਰਾਂ ਦੀ ਤੁਸੀਂ ਅੱਜ ਗਿਣਤੀ ਨਹੀਂ ਕਰ ਸਕਦੇ ਪੂਰੇ ਭਾਰਤ ਦੇ ਵਿੱਚ ਕਿ ਲੋਕ ਤੁਹਾਡੀ ਜਾਨ ਨੂੰ ਰੋ ਰਹੇ ਆ, ਲੋਕ ਤੁਹਾਡੇ ਤੋਂ ਆਪਣੇ ਹੱਕ ਮੰਗ ਰਹੇ ਆ। ਤੁਸੀਂ ਮਤ ਸੋਚਿਓ ਵੀ ਕਿਤੇ ਲੋਕ ਤੁਹਾਡੀਆਂ ਗੱਲਾਂ 'ਚ ਆ ਕੇ ਤੇ ਚੁੱਪਚਾਪ ਘਰਾਂ 'ਚ ਬਹਿ ਜਾਣਗੇ। ਜਿੰਨਾ ਚਿਰ ਅਸੀਂ ਆਪਣੇ ਹੱਕ ਨਹੀਂ ਲੈ ਲੈਂਦੇ, ਜਿੰਨਾ ਚਿਰ ਅਸੀਂ ਆਪਣੀਆਂ ਕਹੀਆਂ ਹੋਈਆਂ ਮੰਗਾਂ ਤੁਸੀਂ ਆਪਣੇ ਮੂੰਹੋਂ ਹੀ ਕਹੀਆਂ ਸੀ ਉਹ ਪੂਰੀਆਂ ਨਹੀਂ ਕਰਾ ਲੈਂਦੇ, ਓਨਾ ਚਿਰ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ ਹੈਗੇ। ਆ ਲੰਮੇ ਕਾਫਲੇ, ਕੱਲੇ ਕੱਲੇ ਟਰੈਕਟਰ ਦੀ ਵੀਡੀਓ ਬਣਾ ਦਿਓ, ਕੱਲੇ ਕੱਲੇ ਟਰੈਕਟਰ ਦੀ ਨਿਗਾਹ ਮਰਾ ਦਿਓ ਕਿ ਕਿੱਡਾ ਵੱਡਾ ਕਾਫਲਾ ਹੈ ਟਰੈਕਟਰ।
ਤਾਂ ਪ੍ਰਧਾਨ ਜੀ, ਅੱਜ ਕੀ ਪੂਰੇ ਪੰਜਾਬ ਵਿੱਚ ਕੱਢਿਆ ਜਾ ਰਿਹਾ ਟਰੈਕਟਰ ਮਾਰਚ ਜਾਂ ਪੂਰੇ ਭਾਰਤ ਵਿੱਚ?
ਪੂਰੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਦਾ ਅੱਜ ਵਿਰੋਧ ਹੋ ਰਿਹਾ ਵਾ। ਟਰੈਕਟਰਾਂ ਨੂੰ ਸੜਕਾਂ ਤੇ ਖੜੇ ਕਰਕੇ ਔਰ ਬੀਜੇਪੀ ਵਾਲਿਆਂ ਦੇ ਜਿਹੜੇ ਚਮਚੇ ਆ ਅਡਾਨੀ ਅੰਬਾਨੀ, ਉਹਨਾਂ ਦੇ ਗੋਦਾਮਾਂ ਦਾ ਘਿਰਾਓ ਹੋ ਰਿਹਾ ਹੈ ਤੇ ਬੀਜੇਪੀ ਵਾਲੇ ਜਿਹੜੇ ਐਮਪੀ ਆ, ਐਮਐਲਏ, ਉਹਨਾਂ ਦੇ ਘਰਾਂ ਦਾ ਘਿਰਾਓ ਹੋ ਰਿਹਾ ਹੈ। ਤੇ ਅੱਜ ਅਸੀਂ ਇੱਥੇ ਖੇਮਕਰਨ ਬਾਰਡਰ ਤੇ ਪਿੰਡ ਭੂਰਾ ਕਰੀਮਪੁਰੇ ਦੀ ਸੰਗਤ ਔਰ ਮਸਤਗੜ੍ਹ ਦੀ ਸੰਗਤ, ਦੋਨਾਂ ਪਿੰਡਾਂ ਦੇ ਟਰੈਕਟਰ ਅੱਜ ਭੂਰੇ ਕੋਨੇ ਵਾਲੇ ਗੇਟ ਤੇ ਆ ਸੜਕ ਦੇ ਉੱਤੇ ਖੜੇ ਆ। ਤੇ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਅੱਜ ਅਸੀਂ ਚੇਤਾਵਨੀ ਦੇ ਦੇਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ ਕਿ ਤੁਸੀਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ, ਜਿਹੜੀਆਂ ਤੁਸੀਂ ਆਪ ਮੰਗੀਆਂ ਮੰਨੀਆਂ ਏ, ਉਹੀ ਲਾਗੂ ਅਸੀਂ ਕਰਵਾ ਰਹੇ ਆ। ਜਿਹੜਾ ਤੁਸੀਂ ਅੱਜ ਸਾਨੂੰ ਇੱਕ ਸਾਲ ਦੇ ਕਰੀਬ ਹੋ ਚੱਲਿਆ ਫੇਰ ਬਾਰਡਰਾਂ ਤੇ ਬੈਠੇ ਹੋਇਆਂ ਨੂੰ, ਤੇ ਅਸੀਂ ਤੁਹਾਨੂੰ ਦੱਸ ਦੱਸਣਾ ਚਾਹੁੰਦੇ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਉਹ ਬਜ਼ੁਰਗ ਜਿਹੜੇ ਉੱਥੇ ਬੈਠੇ ਆ ਬਾਰਡਰਾਂ ਤੇ, ਉਹਨਾਂ ਨੂੰ ਸੁੱਖ ਸ਼ਾਂਤੀ ਨਾਲ ਘਰਾਂ ਨੂੰ ਘੱਲੋ, ਨਹੀਂ ਤੇ ਇਹ ਵਿਰੋਧ ਹੋਰ ਤਿੱਖੇ ਹੋਣਗੇ, ਹੋਰ ਤਿੱਖੇ ਹੋਣਗੇ। ਲੋਕਾਂ ਦੇ ਮਨਾਂ 'ਚ ਜ਼ਹਿਰ ਵਰ ਰਿਹਾ, ਜ਼ਹਿਰ ਤੁਹਾਡੀ ਖਾਤਰ। ਤੁਹਾਡੀ ਤਸਵੀਰ ਵੀ ਨਹੀਂ ਵੇਖਣੇ ਚਾਹੁ ਵੇਖਣਾ ਚਾਹੁੰਦੇ ਲੋਕੀ। ਇਹ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਅੱਜ ਲੋਕੀ ਤੁਹਾਡੇ ਵਿਰੋਧ ਦੇ ਵਿੱਚ ਆ ਜਾਂ ਤੁਹਾਡੇ ਹੱਕ ਦੇ ਵਿੱਚ ਆ। ਇਹ ਤੁਸੀਂ ਟਰੈਕਟਰਾਂ ਦੀ ਗਿਣਤੀ ਤੋਂ ਅੰਦਾਜ਼ਾ ਲਾ ਸਕਦੇ ਜੀ।